ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ। ਅੱਜ ਆਪਾਂ ਉਹ ਸਥਾਨ ਤੇ ਜਾ ਰਹੇ ਹਾਂ ਜੋ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਤੇ ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੋਈ, ਉਹ ਪਾਵਨ ਪਵਿੱਤਰ ਧਰਤੀ ਦੇ ਉੱਤੇ ਅੱਜ ਆਪਾਂ ਚੱਲੇ ਹਾਂ। ਕਰਤਾਰਪੁਰ ਸਾਹਿਬ 103। 182 ਰਹਿ ਗਿਆ ਅੰਮ੍ਰਿਤਸਰ ਸਾਹਿਬ। ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਆ। ਥੋੜਾ ਰਸਤੇ ਦੇ ਵਿੱਚ ਕਿਤੇ ਥੋੜੀ ਬ੍ਰੇਕ ਵੀ ਲਵਾਂਗੇ ਆਪਾਂ।
ਚਾਹ ਕਿੱਥੇ ਪੀਵਾਂਗੇ ਇਹ ਦੱਸ। ਤਕਰੀਬਨ 100 ਕੁ ਕਿਲੋਮੀਟਰ ਚੱਲ ਜੀਏ ਜਾਂ ਤਾਂ ਆਪਣਾ ਜਲੰਧਰ ਜਲੰਧਰ ਦੇ ਨੇੜੇ ਤੇੜੇ ਜਿਹੇ।
ਹਾਂਜੀ ਹਾਂ, 4 ਕੁ ਵਜੇ ਜਾ ਕੇ ਦੇਖ ਲਾਂਗੇ ਬ੍ਰੇਕ।
ਕਿੰਨੇ ਵਜੇ ਤੇ ਚੱਲੇ ਤੇ ਆਪਾਂ ਉੱਥੋਂ ਪਿੱਛੋਂ?
1 ਵਜੇ ਚੱਲੇ ਸੀ।
ਘਰ ਤੋਂ 1 ਵਜੇ ਚੱਲੇ, ਡੇਢ ਘੰਟਾ ਤਾਂ ਹੋ ਗਿਆ। ਜਿਹੜੀ ਪਟਿਆਲੇ ਤੋਂ ਸਰਹੰਦ ਵਾਲੀ ਰੋਡ ਹੈ ਨਾ, ਉਹ ਟਾਈਮ ਘੰਟਾ ਕੁ ਪਾ ਦਿੰਦੀ ਹੈ ਘੱਟੋ ਘੱਟ।
ਰੋਡ ਕਰਕੇ ਪ੍ਰੋਬਲਮ। ਹਾਂਜੀ, ਰੋਡ ਵਧੀਆ ਹੋਵੇ ਨਾ ਫੇਰ ਇੰਨਾ ਟਾਈਮ ਨਹੀਂ ਲੱਗਦਾ।
ਗੱਡੀ ਦੇ ਵਿੱਚ ਦੇਖ, ਜਵਾਕ ਪਿੱਛੇ ਐ ਫਸਿਆ ਬੈਠਾ ਵਿਚਾਰਾ।
ਬੱਚਿਆਂ ਨੂੰ ਪਿੱਛੇ ਵਾੜ ਦਿੰਦੇ ਨੇ ਵਿਚਾਰਿਆਂ ਨੂੰ।
ਹੋਰ।
ਬੱਚੇ ਉਹਦੇ ਵਿੱਚ ਵੀ ਮਜ਼ੇ ਲੈਂਦੇ ਜਾ ਰਹੇ ਹੁੰਦੇ ਨੇ ਪਿੱਛੇ ਨੂੰ ਦੇਖ ਕੇ। ਇਹ ਬਚਪਨ ਹੈ ਜਿਹੜਾ ਦੁਬਾਰਾ ਨਹੀਂ ਆਉਂਦਾ, ਫਿਰ ਟੈਨਸ਼ਨਾਂ ਤੇ ਟੈਨਸ਼ਨਾਂ।
ਬਚਪਨ 'ਚ ਪਹਿਲਾਂ ਸਾਰੇ ਦੇਖਦੇ ਨੇ ਵੀ ਨਹੀਂ ਫਟਾਫਟ ਫਟਾਫਟ ਵੱਡੇ ਹੋ ਜਾਈਏ, ਫਿਰ ਅਸੀਂ ਆਪਦੇ ਡਿਸੀਜਨ ਆਪ ਲਵਾਂਗੇ। ਭੁਲੇਖਾ ਹੀ ਹੁੰਦਾ ਸਭ ਨੂੰ ਵੀ ਡਿਸੀਜਨ ਕੋਈ ਆਪਦੇ ਆਪ ਲੈ ਲੂ, ਕੋਈ ਕੁਝ ਨਹੀਂ ਬਣਦਾ।
ਪਹਿਲਾਂ ਤਾਂ ਬਚਪਨ ਹੁੰਦਾ ਸੀ 5 ਸਾਲ ਤੱਕ, 5 ਸਾਲ ਤੋਂ ਬਾਅਦ ਚ ਸਕੂਲ ਲਾਉਂਦੇ ਸੀ। ਹੁਣ ਤਾਂ ਵਿਚਾਰਿਆਂ ਨੂੰ 2-2 ਸਾਲ ਦਿਆਂ ਨੂੰ ਇਹ ਛੱਡਣ ਦਾ ਹੋ ਜਾਂਦਾ ਹੈ। ਸਾਰੇ ਹੁਣ ਵਰਕਿੰਗ ਹੋ ਗਏ ਪੇਰੈਂਟਸ, ਟਾਈਮ ਹੈ ਨਹੀਂ। ਨਿਊਕਲੀਅਰ ਫੈਮਲੀਜ਼ ਹੋ ਗਈਆਂ, ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ। ਇਸ ਲਈ ਬਚਪਨ ਹੁਣ 2-1.5 ਸਾਲ ਦਾ ਹੀ ਰਹਿ ਗਿਆ। ਉਸ ਤੋਂ ਬਾਅਦ ਚ ਵਿਚਾਰਾ ਮਰਜ਼ੀ ਮੁਤਾਬਕ, ਆਪਣੀ ਮੁਤਾਬਕ 5 ਸਾਲ ਤੱਕ ਵੀ ਨਹੀਂ ਮੈਨੂੰ ਲੱਗਦਾ ਬੱਚੇ ਸੌਂਦੇ, ਖੇਡਦੇ।
ਲਓ ਜੀ, ਜਲੰਧਰ ਰਹਿ ਗਿਆ 96 ਕਿਲੋਮੀਟਰ, 96।
ਕਈ ਵਾਰ ਰੋਡ ਦਿਖਾਉਣ ਨਾਲ ਵੀ ਬਹੁਤ ਲੋਕਾਂ ਨੂੰ ਮਦਦ ਮਿਲ ਜਾਂਦੀ ਹੁੰਦੀ ਹੈ, ਹਨਾ, ਵੀ ਰੋਡ ਕਿਵੇਂ ਦੀ ਹੈ ਜੇ ਕਿਸੇ ਨੇ ਜਾਣਾ ਏ।
ਹੂੰ
ਕਈ ਵਾਰ ਕੋਈ ਪਹਿਲੀ ਵਾਰ ਆ ਰਿਹਾ ਹੁੰਦਾ ਤਾਂ ਥੋੜਾ ਜਿਹਾ ਇਹ ਹੁੰਦਾ ਵੀ ਆਪਾਂ ਦੇਖ ਲਈਏ ਰਸਤਾ।
ਬਿਲਕੁਲ ਸਹੀ ਗੱਲ ਹੈ।
ਹੌਲੀ ਹੌਲੀ ਵਲੌਗ ਬਣਾਉਣ ਵਾਲੇ ਨਾ ਬਾਅਦ ਚ ਕਹਿਣ ਲੱਗ ਜਾਂਦੇ ਨੇ ਵੀ ਰੋਡਾਂ ਦਿਖਾਈ ਜਾਂਦੇ ਆ, ਪਰ ਰੋਡਾਂ ਨੂੰ ਦੇਖਣਾ ਕਈ ਵਾਰ ਨਾ ਕਿਸੇ ਨੂੰ ਸਮਾਂ ਤੇ ਰੋਡ ਦੇਖਣ ਦਾ ਹੀ ਜ਼ਰੂਰੀ ਹੁੰਦਾ ਏ ਵੀ ਅਸੀਂ ਰੋਡ ਦੇਖੀਏ। ਆਪਾਂ ਥੋੜਾ ਥੋੜਾ ਰੋਡ ਦਿਖਾ ਕੇ ਅੱਗੇ ਵੀਡੀਓ ਸ਼ੁਰੂ ਕਰੀ ਜਾਂਦੇ ਹੁੰਦੇ ਆ, ਹਨਾ, ਵੀ ਚਲ ਹੁਣ ਨੈਕਸਟ ਉਹ ਕਰਾਂਗੇ। ਪਰ ਜੇ ਆਪਾਂ ਰੋਡ ਥੋੜੀ ਜਿਹੀ ਦਿਖਾ ਦਈਏ, ਜਿਹਨੇ ਕਿਸੇ ਨੇ ਰੋਡ ਬਾਰੇ ਜਾਣਕਾਰੀ ਲੈਣੀ ਆ ਤਾਂ ਉਹਨੂੰ ਬਹੁਤ ਮਦਦ ਮਿਲ ਜਾਂਦੀ ਹੈ।
ਆਪਾਂ ਆਪਣੀ ਉਹ ਗੱਲ ਯਾਦ ਕਰ ਲਓ ਆਪਾਂ।
ਹਾਂ, ਆਪਾਂ ਇੱਕ ਵਾਰ ਗਏ ਸੀ ਨੈਨੀਤਾਲ ਨੂੰ, ਤਾਂ ਉਦੋਂ ਆਪਾਂ ਨੂੰ ਬਹੁਤ ਐ ਲੱਗਦਾ ਸੀ ਵੀ ਆਪਾਂ ਦੇਖੀਏ ਕਿੰਨਾ ਕੁ ਏਰੀਆ ਚੜ੍ਹਾਈ ਵਾਲਾ, ਕਿਵੇਂ ਦਾ ਰੋਡ ਕਿਵੇਂ ਦੀ ਹੈ।
ਹੂੰ
ਜੇ ਆਪਾਂ ਇਕੱਲੇ ਜਾਂਦੇ ਹਾਂ ਤਾਂ ਆਪਾਂ ਨੂੰ ਕਿਤੇ ਪ੍ਰੋਬਲਮ ਤਾਂ ਨਹੀਂ ਆਊਗੀ।
ਬਿਲਕੁਲ। ਹੂੰ
ਤਾਂ ਇਸ ਲਈ ਰੋਡਾਂ ਵੀ ਕਈ ਵਾਰ ਬਹੁਤ ਮਦਦ ਕਰ ਦਿੰਦੀਆਂ ਨੇ। ਜ਼ਰੂਰੀ ਨਹੀਂ ਹੈਗਾ ਵੀ ਸਾਰਿਆਂ ਨੂੰ ਇਹ ਲੋੜ ਹੁੰਦੀ ਹੈ, ਪਰ ਜਦੋਂ ਜਿਹਨੂੰ ਰੋਡ ਦੇਖਣ ਦੀ ਲੋੜ ਹੋਵੇ, ਜੇ ਉਵੇਂ ਦਾ ਬਲੌਗ ਕੋਈ ਮਿਲ ਜਾਵੇ ਤਾਂ ਉਹਨੂੰ ਬਹੁਤ ਵਧੀਆ ਫੀਲ ਹੁੰਦਾ ਹੈ। ਜਾਣਕਾਰੀ ਕਾਫੀ ਮਿਲ ਜਾਂਦੀ ਹੈ ਵੀ ਹਾਂ, ਇਹ ਰਸਤੇ ਵਿੱਚ ਕਿੱਥੇ ਆਪਾਂ ਰੈਸਟ ਕਰ ਸਕਦੇ ਹਾਂ ਰੁਕ ਕੇ, ਕਿਹੜੀ ਰੋਡ ਕਿੰਨੀ ਕੁ ਉਹ ਹੈ, ਸਾਫ਼ ਹੈ ਜਾਂ ਖਰਾਬ ਹੈ, ਕਿਵੇਂ ਜਾਣਾ ਉਹਦੇ ਉੱਤੇ ਠੀਕ ਰਹੂਗਾ ਆਪਾਂ ਨੂੰ, ਬਾਏ ਟ੍ਰੇਨ ਜਾਣਾ, ਬੱਸ ਜਾਣਾ ਜਾਂ ਆਪਦੇ ਕਾਰ ਵਗੈਰਾ ਤੇ ਜਾਣਾ, ਆਪਣੀ ਗੱਡੀ ਤੇ ਜਾਣਾ।
ਪੰਜਾਬ ਤਾਂ ਹੁਣ ਹੈ ਹੀ ਛੋਟਾ ਜਿਹਾ।
ਦੂਜੀ ਗੱਲ ਆਪਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਵੀ ਇੱਥੋਂ ਤੋਂ ਆਹ ਸ਼ਹਿਰ ਆ ਰਿਹਾ, ਇੱਥੋਂ ਤੋਂ ਆਹ ਸ਼ਹਿਰ ਆ ਰਿਹਾ। ਹੁਣ ਜ਼ਰੂਰੀ ਨਹੀਂ ਵੀ ਸਾਰਿਆਂ ਨੇ ਪਟਿਆਲੇ ਤੋਂ ਹੀ ਤੁਰਨਾ, ਜਿਹਨੇ ਖੰਨੇ ਤੋਂ ਤੁਰਨਾ ਹੈ ਉਹਨੂੰ ਪਤਾ ਲੱਗ ਜਾਊਗਾ ਨਾ ਵੀ ਹਾਂ ਕਿਹੜਾ ਕਿਹੜਾ ਸ਼ਹਿਰ ਆਉਂਦਾ ਹੈ। ਬਾਕੀ ਰੋਡ ਦੇਖੋ ਵਧੀਆ ਲੱਗ ਰਹੀ ਹੈ, ਵਧੀਆ ਲੱਗ ਰਿਹਾ ਸਫ਼ਰ, ਮਜ਼ਾ ਆ ਰਿਹਾ ਹੈ। ਫਿਰ ਹੋਰ ਵੀ ਮਜ਼ਾ ਆਵੇ ਜੇ ਆਪਾਂ ਰੂਲਾਂ ਮੁਤਾਬਕ ਸਾਰੇ ਲੋਕ ਚੱਲਣ ਲੱਗ ਜਾਣ, ਬੰਦਾ ਥੋੜਾ ਟੈਨਸ਼ਨ ਫਰੀ ਹੋ ਕੇ ਚਲੋ ਚੱਲੀ ਜਾਂਦਾ, ਸਪੀਡ ਲਿਮਟ ਹੋਵੇ।
ਅਸਲ 'ਚ ਸਵੇਰੇ ਸਵਖਤੇ ਜੇ ਚੱਲੇ ਨਾ ਕਿਤੋਂ ਮਰਜੀ, ਜਿਹੜਾ ਉਹ ਨਜ਼ਾਰਾ ਹੈ ਉਹ ਕਿਤੇ ਨਹੀਂ ਲੱਗਦਾ।
ਹਾਂਜੀ ਹਾਂਜੀ।
ਜੇ ਆਪਾਂ ਲੇਟ ਚੱਲਦੇ ਹਾਂ ਤਾਂ ਫਿਰ ਥੋੜ੍ਹੀ ਜਿਹੀ ਆਪਾਂ ਕਿਤੇ ਨਾ ਕਿਤੇ ਕਾਹਲੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਦ ਕਿ ਰੋਡ ਦੇ ਉੱਤੇ ਕਦੇ ਕਾਹਲੀ ਨਹੀਂ ਕਰਨੀ ਚਾਹੀਦੀ। ਤੁਸੀਂ ਜੇ 2 ਘੰਟੇ 'ਚ ਪਹੁੰਚ ਸਕਦੇ ਹੋ, ਠੀਕ ਹੈ, ਤਾਂ ਤੁਸੀਂ ਇਹ ਸੋਚ ਕੇ ਚੱਲੋ ਵੀ 2.5 ਘੰਟੇ 'ਚ ਪਹੁੰਚ ਜਾਂਗੇ ਵੱਧੋ ਵੱਧ, ਜਦ ਕਿ ਇੰਨਾ ਵੀ ਫਰਕ ਪੈਂਦਾ ਨਹੀਂ ਕਦੇ ਹੁੰਦਾ। ਲਓ ਜੀ, ਅੱਗੇ ਆ ਗਿਆ ਸਮਰਾਲਾ। ਅੱਗੇ ਪੁਲ ਹੈ ਜਿਹੜਾ, ਪੁਲ ਤੋਂ ਨੀਚੇ ਦੀ ਜਾ ਕੇ ਸਮਰਾਲਾ ਜਾਂਦਾ, ਦੋਰਾਹਾ ਸਿੱਧਾ, ਲੁਧਿਆਣਾ ਸਿੱਧਾ, ਜਲੰਧਰ ਸਿੱਧਾ। ਬਾਕੀ ਤਾਂ ਸਿੱਧਾ ਹੀ ਸਿੱਧਾ ਚੱਲੀ ਜਾਣਾ। ਜਲੰਧਰ ਤਾਂ ਅੰਮ੍ਰਿਤਸਰ ਤੱਕ ਇਹੀ ਰੋਡ ਹੈ, ਕੋਈ ਕਿਤੇ ਮੁੜਨ ਦੀ ਲੋੜ ਨਹੀਂ, ਕਿਤੇ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਠੀਕ ਹੈ।
ਰੋਡ ਵਧੀਆ ਏ, ਬਾਕੀ ਢਾਬੇ ਢੁੱਬੇ ਵੀ ਆਈ ਜਾਂਦੇ ਨੇ ਵਿੱਚ।
ਢਾਬੇ ਵਾਲੇ ਬੀਜਾ ਆ ਗਿਆ, ਬੀਜਾ।
ਇਹ ਆ ਦੂਜੀ ਗੱਲ ਇਹ ਆ ਵੀ ਸਾਰੀ ਦੇ ਉੱਪਰ ਰੌਣਕ ਹੈ, ਕੋਈ ਇਹ ਨਹੀਂ ਹੈਗਾ ਹਨਾ, ਸੁੰਨਾ ਨਹੀਂ ਹੈਗਾ ਕਿਤੇ, ਆਲੇ ਦੁਆਲੇ ਕੁਛ ਨਾ ਕੁਛ ਹੈਗਾ, ਚੱਲਣ ਵਾਲੀ ਰੋਡ ਹੈ।
ਹੂੰ ਹੂੰ ਫਗਵਾੜਾ ਲੰਘ ਗਿਆ।
ਜੀ ਆਇਆਂ ਨੂੰ ਕਰਤਾ ਫਗਵਾੜੇ ਨੇ।
ਹੂੰ
ਹਜੇ ਇੱਥੋਂ 108 ਦਿਖਾ ਰਹੀ ਸੀ ਹਨਾ।
ਹੂੰ
ਇੱਕ ਗੱਲ ਵਧੀਆ ਵੀ ਸਿੱਧੀ ਰੋਡ ਹੈ।
ਹੂੰ ਨੱਕ ਦੀ ਸੀਧ 'ਚ ਚੱਲੀ ਚੱਲੋ। ਸੱਜੇ ਪਾਸੇ ਗੁਰਦੁਆਰਾ ਸਾਹਿਬ ਆ ਰਿਹਾ।
ਰੋਡ ਦੇ ਉੱਪਰ ਮੰਦਿਰ ਤੇ ਗੁਰੂ ਘਰ ਕਾਫੀ ਆਏ ਨੇ ਦੋਨੋਂ ਸਾਈਡਸ।
ਟੋਲ ਕਿੱਥੇ ਆਇਆ ਸੀ?
ਲਾਡੋਵਾਲ।
ਲਾਡੋਵਾਲ। 104 ਕਿਲੋਮੀਟਰ ਹੈ ਨਾ ਹਰਿਮੰਦਰ ਸਾਹਿਬ।
ਬਾਈ ਜੀ ਟਰਾਂਸਪੋਰਟ। ਬਾਈ ਜੀ ਮੂਹਰੇ ਆ ਗਏ।
ਜਲੰਧਰ 24 ਕਿਲੋਮੀਟਰ ਪਿਆ ਜੀ। ਬਾਈ ਜੀ ਟਰਾਂਸਪੋਰਟ ਬੱਸ ਸਰਵਿਸ ਜਲੰਧਰ।
ਬਾਈ ਜੀ ਭਜਾ ਲਓ ਮਾੜਾ ਜਿਹਾ ਕੇ, ਥੋੜਾ ਜਿਹਾ ਤਾਂ ਉਰਾਂ ਪਰਾਂ ਕਰ ਲਓ ਜਾਂ। ਖੱਬੇ ਪਾਸੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ। ਚਲੋ ਇੱਧਰਲੇ ਪਾਸੇ ਸੱਜੇ ਪਾਸੇ ਮੰਦਰ ਹੈ, ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਰੁਕ ਗਿਆ। ਨਕੋਦਰ, ਜਲੰਧਰ ਰਹਿ ਗਿਆ 20 ਕਿਲੋਮੀਟਰ, 21।
ਹੁਣ ਇਹ ਫਗਵਾੜਾ ਸ਼ਹਿਰ ਇੱਥੋਂ ਖਤਮ ਹੋ ਗਿਆ।
ਹਾਂਜੀ।
ਧੰਨਵਾਦ ਕਰਤਾ ਇਹਨਾਂ ਨੇ ਫਗਵਾੜਾ ਆਉਣ ਤੇ।
ਸ਼੍ਰੋਮਣੀ ਗੁਰੂ ਰਵਿਦਾਸ ਜੀ, ਬਹੁਤ ਸੋਹਣਾ ਬਣਿਆ ਹੋਇਆ ਮੰਦਿਰ ਵੀ।
ਸ਼੍ਰੀ ਗੁਰੂ ਰਵਿਦਾਸ ਮੰਦਰ।
ਖੜਾ ਲੋ।
ਟਾਈਮ ਹੋ ਗਿਆ 4 ਵਜੇ ਦਾ। ਹੁਣ ਆਪਾਂ ਥੋੜੀ ਜਿਹੀ ਬ੍ਰੇਕ ਲੈਣ ਲੱਗੇ ਆ। ਹਵੇਲੀ ਦੇ ਵਿੱਚ ਚਾਹ ਪਾਣੀ ਪੀਂਦੇ ਆ, ਨਾਲੇ ਹਵੇਲੀ ਦੇ ਅੰਦਰੋਂ ਦੇਖਦੇ ਆ। ਮੈਨੂੰ ਲੱਗਦਾ ਕੁਛ ਹੋਰ ਕੰਮ ਚੱਲ ਰਿਹਾ ਲੱਗਦਾ ਹੈ ਨਾ।
ਕੰਮ ਤਾਂ ਚੱਲੀ ਜਾਂਦਾ ਇਹਨਾਂ ਦਾ।
ਅਸਲ 'ਚ ਜਗ੍ਹਾ ਬਹੁਤ ਵਧੀਆ ਤੇ ਹੈ ਨਾ।
ਇਹ ਦੇਖ ਵੀ ਗੱਡੀ ਖੜਾਉਣ ਨੂੰ ਥਾਂ ਨਹੀਂ ਲੱਭ ਰਹੀ, ਕਿੰਨੀ ਕੁ ਮਤਲਬ ਉਹ ਹੋਊਗਾ ਥਾਂ ਇਹ।